ਜਿੱਥੇ ਮਨੁੱਖ ਇੱਕ ਦੂਜੇ ਨੂੰ ਲੁੱਟਣ ਤੇ ਆ ਜਾਵੇ ਜਦੋਂ, ਔਰ ਉਹਨਾਂ ਦਿਨਾਂ ਦੇ ਵਿੱਚ ਜਾਣੀ ਕਿ ਕੋਈ ਇਮਾਨਦਾਰੀ ਦੀ ਐਗਜ਼ਾਮਪਲ ਦੇਵੇ, ਤੇ ਫਿਰ ਇੱਦਾਂ ਲੱਗਦਾ ਵੀ ਜਿੱਦਾਂ ਨਾ ਵੀ ਬੀਜ ਨਾਸ ਨਹੀਂ ਹੈਗਾ ਕਿਸੇ ਚੀਜ਼ ਦਾ।
ਹੂੰ ਜੀ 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 ਕਰਦੇ, ਕਿਉਂਕਿ ਹੁਣ ਇਹ ਥੋੜ੍ਹਾ ਨਾ ਅਵਾਰਡ ਵਾਲਾ ਸੀਨ ਜਿਹਾ ਹੋ ਗਿਆ ਨਾ। ਤੇ ਤੁਸੀਂ ਸਰ ਜਦੋਂ ਕਿਹਾ ਨਾ ਕਿ ਮੈਂ ਦੁਬਾਰਾ ਧੰਨਵਾਦ ਕਰਨਾ ਚਾਹੁੰਦਾ, ਮੈਨੂੰ ਇੱਕ ਵਾਰੀ ਲੱਗੇ ਤਾਂ ਕਹਿਣ ਲੱਗੇ ਜੀ ਮੇਰਾ ਦੁਬਾਰਾ ਵੀ ਪਰਸ ਗਿਰੇ ਰੱਬ ਕਰਕੇ।
ਮੈਂ ਜਦੋਂ ਨਾ ਇਹਨਾਂ ਕੋਲ ਆਇਆ ਸਬਜ਼ੀ ਮੰਡੀ ਤੇ ਦੋ- ਇਹ ਦੋਨੋਂ ਪਰਸ ਬੰਦ ਰੱਖੇ ਇੱਦਾਂ ਬੈਠੇ ਸੀਗੇ। ਇਹ ਪਰਸ ਨੂੰ ਖੋਲ,
ਅੱਛਾ, ਫਿਰ ਪਰਸ ਹੀ ਬੰਬ ਥੋੜ੍ਹੇ ਹੁੰਦਾ।
ਆਹ ਦੇਖਿਓ, ਆਹ ਪਰਸ ਨੂੰ ਬੰਦ ਕੀਤਾ, ਕਹਿੰਦੇ ਪਰਸ ਹੈ ਕਿਹਦਾ? ਮੈਂ ਕਿਹਾ ਖੋਲੂਗੇ ਤਾਂ ਹੀ ਪਤਾ ਲੱਗੂਗਾ ਕਿਹਦਾ ਪਰਸ ਵਾ।
ਕਹਿੰਦੇ ਇਮਾਨਦਾਰ ਘੱਟ, ਅੱਜ ਕੱਲ੍ਹ ਜ਼ਿਆਦਾ ਬੇਈਮਾਨ ਹੁੰਦੇ ਨੇ, ਇਸੇ ਕਰਕੇ ਲੋਕਾਂ ਦੇ ਬਹੁਤ ਨੁਕਸਾਨ ਹੁੰਦੇ ਨੇ। ਪਰ ਜਿਹੜੇ ਬਿਨਾਂ ਕਿਸੇ ਦਿਖਾਵੇ ਤੋਂ ਕਿਸੇ ਦੀ ਮਦਦ ਕਰਨ, ਉਹੀ ਸੱਚੇ ਇਨਸਾਨ ਹੁੰਦੇ ਨੇ, ਉਹੀ ਸੱਚੇ ਇਨਸਾਨ ਹੁੰਦੇ ਨੇ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਕਿਹਾ ਜਾਂਦਾ ਹੈ ਕਿ ਜਿੱਥੇ ਮਤਲਬ ਖਤਮ ਹੋ ਜਾਵੇ ਨਾ, ਉੱਥੋਂ ਇਨਸਾਨੀਅਤ ਸ਼ੁਰੂ ਹੁੰਦੀ ਹੈ। ਔਰ ਹਾਲ ਦੀ ਘੜੀ ਜੋ ਪੰਜਾਬ ਦੇ ਹਾਲਾਤ ਆ, ਬੰਦਾ ਇਨਸਾਨੀਅਤ ਬਾਰੇ ਸੋਚ ਵੀ ਨਹੀਂ ਸਕਦਾ। ਅੱਜ ਹੁੰਦਾ ਕੀ ਆ ਜੀ, ਮੇਰਾ ਦਫ਼ਤਰ ਹੈ ਔਰ ਦਫ਼ਤਰ ਦਾ ਦਰਵਾਜ਼ਾ ਜ਼ੋਰ ਦੀ ਖੜਕਦਾ ਹੈ ਔਰ ਆਹ ਤਿੰਨ ਜਾਣੇ ਲੋਈਆਂ ਲੈ ਕੇ ਦਫ਼ਤਰ ਦੇ ਅੰਦਰ ਦਾਖਲ ਹੋ ਜਾਂਦੇ ਆ। ਹੈ ਤਾਂ ਮੇਰੇ ਭਰਾ ਹੀ। ਮੈਂ ਇੱਕ ਵਾਰੀ ਡਰ ਗਿਆ, ਮੈਂ ਕਿਹਾ ਯਾਰ ਇਹ ਕਿਉਂ ਅੰਦਰ ਆ ਗਏ ਲੋਈਆਂ ਲੈ ਕੇ, ਕੋਈ ਹਥਿਆਰ ਤਾਂ ਨਹੀਂ? ਤਾਂ ਬਾਅਦ 'ਚ ਪਤਾ ਲੱਗਦਾ ਕਹਿੰਦੇ ਸਾਡੇ ਉੱਤੇ ਬੋਝ ਬਹੁਤ ਹੈ। ਵਿੱਕੀ ਭਾਜੀ ਨੇ, ਸੰਦੀਪ ਭਾਜੀ ਆ, ਕ੍ਰਿਸ਼ਨ ਭਾਜੀ ਆ, ਕਹਿੰਦੇ ਬੋਝ ਬਹੁਤ ਹੈ। ਮੈਂ ਕਿਹਾ ਬੋਝ ਕਿਸ ਗੱਲ ਦਾ? ਕਹਿੰਦੇ ਯਾਰ ਇੱਕ ਪਰਸ ਮਿਲਿਆ, ਭਾਰਾ ਪਰਸ ਹੈ, ਏ ਟੀ ਐਮ ਕਾਰਡ ਵਿੱਚ ਹੈ, ਨੋਟ ਨੇ ਚਾਰ ਪੰਜ ਹਜ਼ਾਰ ਰੁਪਈਆ ਹੈ, ਪਰ ਪਰਸ ਹੈ ਜਿਹਦਾ ਉਹਦਾ ਕੋਈ ਮੋਬਾਈਲ ਨੰਬਰ ਨਹੀਂ ਮਿਲ ਰਿਹਾ। ਜਦੋਂ ਪਰਸ ਦੇਖਿਆ, ਵਿੱਚ ਆਇਡੈਂਟੀਟੀ ਕਾਰਡ ਦੇਖੇ, ਤਾਂ ਪਤਾ ਲੱਗਿਆ ਪਰਸ ਹੈ ਜੀ ਆਜ਼ਾਦ ਸਾਹਿਬ ਦਾ, ਜਿਹੜੇ ਸਿੰਗਰ ਨੇ ਔਰ ਸਮਾਜ ਸੇਵੀ ਨੇ। ਤਾਂ ਫਿਰ ਅਸੀਂ ਆਜ਼ਾਦ ਸਾਹਿਬ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸੰਪਰਕ ਹੋ ਗਿਆ। ਆਜ਼ਾਦ ਸਾਹਿਬ ਵੀ ਇੱਥੇ ਮੌਜੂਦ ਨੇ ਔਰ ਇਹ ਸਾਡੇ ਵੀਰਾਂ ਦੀ ਸ਼ਲਾਘਾ ਵੀ ਕਰਨਾ ਚਾਹੁੰਦੇ, ਔਰ ਥੋੜ੍ਹੀ ਜਿਹੀ ਪਰੇਸ਼ਾਨੀ ਤਾਂ ਹੋ ਹੀ ਜਾਂਦੇ ਬੰਦੇ ਜਦੋਂ ਆਪਣੀ ਮਿਹਨਤ ਨਾਲ ਕਮਾਈ ਹੋਈ ਰਕਮ ਇਉਂ ਕਿਤੇ ਗਿਰ ਜਾਵੇ। ਪਰ ਜਦੋਂ ਹੁਣ ਇਹਨਾਂ ਨੂੰ ਪਰਸ ਮਿਲਿਆ, ਮਿਲਿਆ ਨਹੀਂ ਦੇਣ ਵਾਲੀ ਹੈ ਇਹ, ਕੱਢ ਲਓ। ਜਦੋਂ ਪਰਸ ਮਿਲਿਆ ਤਾਂ ਚਿਹਰੇ ਤੇ ਖੁਸ਼ੀ। ਔਰ ਸਰ ਉਹਨਾਂ ਨੇ ਵੀ ਗੱਲ ਕਹੀ ਕਿ ਯਾਰ ਨੇਕ ਕਮਾਈ ਕਦੀ ਕਿਤੇ ਨਹੀਂ ਜਾਂਦੀ। ਪਰ ਮੈਂ ਵਿੱਕੀ ਭਾਜੀ ਹੁਣਾਂ ਦੀ, ਸੰਦੀਪ ਭਾਜੀ ਦੀ, ਕ੍ਰਿਸ਼ਨ ਭਾਈ ਦੀ ਸ਼ਲਾਘਾ ਕਰਦਾ। ਸਰ ਕੀ ਕਹਿਣਾ ਚਾਹੂੰਗਾ ਜੀ ਸਾਡੇ ਭਰਾਵਾਂ ਬਾਰੇ?
ਜਿੱਦਾਂ ਤੁਸੀਂ ਦੱਸੇ ਦਿੱਤਾ ਵੀ ਜਿੱਦਾਂ ਅੱਜ ਪੰਜਾਬ ਦਾ ਕੀ ਸਮਾਜਿਕ ਤੌਰ ਦੇ ਉੱਤੇ ਮਨੁੱਖ ਜਿਹੜੇ ਆ ਇੰਨੇ ਗਿਰ ਗਏ ਆ, ਲੁੱਟਾਂ ਖਸੁੱਟਾਂ ਦੀਆਂ ਬਹੁਤ ਜ਼ਿਆਦਾ।
ਜੀ ਜੀ
ਜਿੱਦਾਂ ਮੈਂ ਤਕਰੀਬਨ ਤੁਹਾਡਾ ਚੈਨਲ ਜਿਹੜਾ ਆ ਉਹਦਾ ਕਾਫੀ ਲੰਬੇ ਸਮੇਂ ਤੋਂ ਸਰੋਤਾ ਆ, ਬਹੁਤ ਸਾਰਾ ਜਿਹੜਾ ਤੁਸੀਂ ਉੱਦਮ ਕਰਦੇ ਰਹਿੰਦੇ ਆ ਕਿ ਸਮਾਜ ਦੇ ਵਿੱਚ ਬੜੀਆਂ ਗਿਰਾਵਟਾਂ ਜਿਹੜੀਆਂ ਰੋਜ਼ ਹੀ ਹਰ ਰੋਜ਼ ਲੁੱਟ ਖੋਹ ਦੀ ਕੋਈ ਨਾ ਕੋਈ ਜਿਹੜੀ ਆ ਉਹ ਵਾਰਦਾਤ ਨੂੰ ਜਿਹਦਾ ਕਵਰ ਕਰਦੇ ਰਹਿੰਦੇ।
ਜੀ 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 ਹੂੰ
ਜਿੱਥੇ ਮਨੁੱਖ ਇੱਕ ਦੂਜੇ ਨੂੰ ਲੁੱਟਣ ਤੇ ਆ ਜਾਵੇ ਜਦੋਂ, ਔਰ ਉਹਨਾਂ ਦਿਨਾਂ ਦੇ ਵਿੱਚ ਜਾਣੀ ਕਿ ਕੋਈ ਇਮਾਨਦਾਰੀ ਦੀ ਐਗਜ਼ਾਮਪਲ ਦੇਵੇ, ਤੇ ਫਿਰ ਇੱਦਾਂ ਲੱਗਦਾ ਵੀ ਜਿੱਦਾਂ ਨਾ ਵੀ ਬੀਜ ਨਾਸ ਨਹੀਂ ਹੈਗਾ ਕਿਸੇ ਚੀਜ਼ ਦਾ।
ਹੂੰ ਜੀ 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 ਹੂੰ
ਜੇ ਧਰਤੀ ਖੜ੍ਹੀ ਆ ਨਾ ਤਾਂ ਕੁਛ ਲੋਕ ਹੈਗੇ ਆ ਵੀ ਜਿਨ੍ਹਾਂ ਦੇ ਕਰਕੇ, ਜਿਨ੍ਹਾਂ ਦੇ ਸਿਰ ਦੇ ਉੱਤੇ ਜਿਹੜੀ ਨਾ, ਜਿਨ੍ਹਾਂ ਦੀ ਇਮਾਨਦਾਰੀ ਦੇ ਉੱਤੇ ਜਾਣੀ ਕਿ ਬਈ ਇਹ ਜਿਹੜਾ ਢਾਂਚਾ, ਜਿਹੜਾ ਸਮਾਜਿਕ ਢਾਂਚਾ ਕੁਛ ਟਿਕਿਆ।
ਜੀ ਜੀ। ਕੱਲਾ ਬੁੱਧ ਦੇ ਸਿੰਘਾਂ ਤੇ ਨਹੀਂ ਆ, ਇਹੋ ਜਿਹੇ ਇਨਸਾਨ ਜਿਹੜੇ ਆ, ਇਨਸਾਨੀਅਤ ਪਸੰਦ ਇਨਸਾਨ ਹੈ, ਉਹਨਾਂ ਦੇ ਸਿਰ
ਹਾਂ ਹਾਂ ਨਹੀਂ, ਇਹਨਾਂ ਦੀ ਤਾਰੀਫ ਜਿਹੜੀ ਆ ਨਾ, ਇਹ ਮੈਂ ਮੇਰੇ ਕੋਲ ਸ਼ਬਦ ਨਹੀਂ ਹੈਗੇ ਵੀ ਜਿਹਨਾਂ ਸ਼ਬਦਾਂ ਦੇ ਨਾਲ ਮੈਂ ਇਹਨਾਂ ਦੀ, ਕਿਉਂਕਿ ਪਰਸ ਦੇ ਵਿੱਚ ਜਿਹੜਾ ਆ ਅੱਜ ਤਾਂ ਜਾਣੀ ਕਿ ਦਸ ਦਸ ਰੁਪਏ ਦੇ ਉੱਤੇ ਲੋਕ ਬੇਈਮਾਨ ਹੋ ਰਹੇ ਆ।
ਉਹਦਾ ਤੁਸੀਂ ਗਿਣ ਲਿਆ ਪੂਰੇ ਆ ਜੀ ਨੋਟ?
ਜਿਹੜਾ ਮੇਰੇ ਕੋਲ ਵਾਧੂ ਹੀ ਪਾਇਓ ਆ, ਮੈਨੂੰ ਜਿੱਦਾਂ ਭਾਰਾ ਲੱਗ ਰਿਹਾ ਜਿੱਦਾਂ।
ਨਹੀਂ, ਨੋਟ ਗਿਣੋ
ਆਪਣੇ ਤਾਂ ਨਹੀਂ ਗਲਤੀ ਤੇ ਬਾਤੇ
ਨਹੀਂ ਜ਼ਿਆਦੇ ਬਾਤ।
ਹਾਂ ਨਹੀਂ, ਔਰ ਮੈਂ ਸਮਝਦਾ ਵੀ ਇਹ ਜਿਹੜੇ ਆ ਇੱਦਾਂ ਦੇ ਇਨਸਾਨ ਜਿਹੜੇ ਆ ਨਾ, ਜਿਹੜੀ ਕਿਸੇ ਵੀ ਜਿਹੜੀ ਆ ਸਮਾਜ ਦੀ ਜਿਹੜੀ ਆ ਨਾ ਸੁੰਦਰਤਾ ਜਿਹੜੀ ਹੁੰਦੀ ਆ, ਜੇ ਆਪਾਂ ਉਹਨੂੰ ਸੁੰਦਰਤਾ ਨੂੰ ਦੇਖੀਏ ਤਾਂ ਇੱਦਾਂ ਦੇ ਲੋਕ ਜਿਹੜੇ ਆ ਨਾ, ਇਮਾਨਦਾਰ ਲੋਕਾਂ ਦੇ ਨਾਲ ਜਿਹੜੀ ਆ ਉਹ ਸੁੰਦਰਤਾ ਬਣਦੀ ਆ।
ਜੀ।
ਔਰ ਪੰਜਾਬ ਦਾ ਮਾਹੌਲ ਜਿੱਥੇ ਬਹੁਤ ਜ਼ਿਆਦਾ ਜਾਣੀ ਕਿ ਅੱਜ ਦੇ ਸਮੇਂ ਦੇ ਵਿੱਚ ਖਰਾਬ ਆ, ਔਰ ਉਹਨਾਂ ਸਮਿਆਂ ਦੇ ਵਿੱਚ ਲੁੱਟ ਘਸੁੱਟ ਦੇ ਸਮੇਂ ਦੇ ਵਿੱਚ ਇੱਕ ਚੀਜ਼ ਗੁਆਚੀ ਹੋਈ ਜਿਹੜੀ ਆ ਕਿਸੇ ਦੀ ਲੱਭ ਜਾਣੀ ਔਰ ਦੇਣੀ, ਇਹ ਬਹੁਤ ਵੱਡੀ ਮਹਾਨਤਾ ਆ।
ਹੂੰ ਔਰ ਜੱਦੋ-ਜਹਿਦ ਕੀਤੀ, ਕੋਸ਼ਿਸ਼ਾਂ ਕਰ ਰਹੇ ਦੁਪਹਿਰ ਦੀਆਂ।
ਹਾਂ, ਔਰ ਦੁਪਹਿਰ ਦੀਆਂ ਜਾਣੀ ਕਿ ਵੀ ਜੀ
ਅੱਛਾ, ਇੱਕ ਇਹਨਾਂ ਨੇ ਹੋਰ ਗੱਲ ਦੱਸੀ, ਤੁਹਾਡਾ ਪਰਸ ਮੈਂ ਦਰਸ਼ਕਾਂ ਨੂੰ ਵੀ ਦੱਸ ਦਵਾਂ ਕਿ ਸਬਜ਼ੀ ਮੰਡੀ ਡਿੱਗਿਆ ਸੀ।
ਜੀ
ਕ੍ਰਿਸ਼ਨ ਜੀ ਕਹਿੰਦੇ ਕੋਈ ਚੱਕੇ, ਉਸ ਤੋਂ ਪਹਿਲਾਂ ਮੇਰੀ ਨਜ਼ਰ ਪਈ, ਮੈਂ ਭੱਜ ਕੇ ਜਾ ਕੇ ਚੱਕ ਲਿਆ, ਕੋਈ ਮਾੜਾ ਅਨਸਰ ਨਾ ਚੱਕ ਲਵੇ।
ਹਾਂ ਨਹੀਂ, ਇਹ ਇਹ ਬਹੁਤ ਵੱਡੀ ਜਾਣੀ ਕਿ
ਇੱਦਾਂ ਹੋਈ ਜੀ?
ਐਪਰੀਸ਼ੀਏਟ ਕਰਨ ਵਾਲੀ ਬਹੁਤ ਵੱਡੀ ਜਾਣੀ ਕਿ ਗੱਲ ਹੈ ਵੀ ਇਹਨਾਂ ਦੇ ਲਈ ਨਾ, ਕਿ ਮੇਰੇ ਕੋਲ ਇੱਦਾਂ ਆ ਵੀ ਮੈਂ ਜੇ ਕਹਾਂ ਵੀ ਮੈਂ ਕੁਛ ਸਨਮਾਨ ਜਿਹੜਾ ਦੇਵਾਂ, ਮੈਂ ਜਿਹੜਾ ਸ਼ਬਦਾਂ ਦੇ ਨਾਲ ਹੀ ਜਿਹੜੀ ਆ ਸਨਮਾਨ ਦੇ ਕੇ ਜਿਹੜਾ ਆ ਵੀ ਇਹਨਾਂ ਦੇ ਇਹ ਜਿਹੜੇ ਮੈਂ ਸਮਝਦਾ ਕਿ ਮੇਰੇ ਦਿਲ ਦੇ ਵਿੱਚ ਜੋ ਇਸ ਵੇਲੇ ਲਫ਼ਜ਼ ਆ ਨਾ, ਉਹ ਜੇ ਆਪਾਂ ਕਹੀਏ ਵੀ ਬਹੁਤ ਵੱਡੇ ਮੈਡਲ ਜਿਹੜੇ ਆ ਨਾ, ਮੈਂ ਸਮਝਦਾ ਕਿ ਮੈਂ ਮੈਂ ਜੋ ਮਹਿਸੂਸ ਕਰਦਾ ਵੀ ਉਹ ਬਹੁਤ ਬੜੇ ਮੈਡਲਾਂ ਤੋਂ ਉੱਤੇ ਆ।
ਜੀ ਜੀ ਜੀ
ਔਰ ਮੈਂ ਤੁਹਾਨੂੰ ਸਾਰੀ ਟੀਮ ਨੂੰ ਇਨਵਾਈਟ ਕਰਦਾ ਕਿ ਮੇਰੇ ਸਟੂਡੀਓ ਦੇ ਵਿੱਚ ਕਿਸੇ ਦਿਨ ਜ਼ਰੂਰ ਆਇਓ ਅਤੇ ਮੈਂ ਬਣਦਾ ਮਾਨ ਸਨਮਾਨ ਜਿਹੜਾ ਆ ਤੁਹਾਡਾ ਉੱਥੇ ਬੈਠ ਕੇ ਆਪਾਂ ਗੱਲਾਂ ਕਰਾਂਗੇ।
ਜੀ ਜੀ
ਔਰ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਹੜਾ
ਦੇਖੋ ਸਾਡੇ ਵਿੱਕੀ ਭਾਜੀ ਵੈਸੇ ਥੱਲੇ ਘੱਟ ਚੁੱਕਦੇ ਆ, ਝੁੱਕ ਕੇ ਪਰਸ ਚੱਕਿਆ ਆਇਆ, ਕਹਿੰਦੇ ਕਹਿੰਦੇ ਪਰਸ ਕਿਸੇ ਮਾੜੇ ਅਨਸਰ ਦੇ ਹੱਥ ਨਹੀਂ ਆਉਣ ਦੇਣਾ।
ਜੀ ਨਹੀਂ ਬਹੁਤ ਬਹੁਤ ਨਹੀਂ ਸੂਰੀ ਸਾਹਿਬ, ਬਹੁਤ ਇਹ ਵੱਡੀ ਮੇਰੇ ਲਈ ਬਹੁਤ ਵੱਡੀ ਗੱਲ ਹੈ ਇਹ, ਕਿਉਂਕਿ ਇਹਦੇ ਵਿੱਚ ਜਿਹੜੇ ਦਸਤਾਵੇਜ਼ ਹੈ ਨਾ, ਜਿਹੜੇ ਆ ਪੈਸੇ ਜਿਹੜੇ ਆ, ਇਹ ਤਾਂ ਚਲੋ ਬੰਦਾ ਜਿਹੜਾ ਆ ਇੱਧਰ ਉੱਧਰ ਕਰਕੇ ਦੂਜਾ ਕਰ ਲੈਂਦਾ, ਲੇਕਿਨ ਦਸਤਾਵੇਜ਼ਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਆ, ਕਿਉਂਕਿ ਦਸਤਾਵੇਜ਼ ਜਿਹੜੇ ਬਣਾਉਣੇ ਆ ਨਾ ਅੱਜ ਕੱਲ੍ਹ ਜਿਹੜਾ ਇਹ ਬੜਾ ਇੱਕ ਕਠਿਨ ਪ੍ਰਕਿਰਿਆ ਆ, ਉਹਦੇ 'ਚ ਗੁਜ਼ਰਨਾ ਪੈਂਦਾ ਆ।
ਹੂੰ
ਖਾਸ ਕਰਕੇ ਜਿਹੜੇ ਗੁਆਚੇ, ਨਵਾਂ ਕੋਈ ਵੀ ਦਸਤਾਵੇਜ਼ ਬਣਾਉਣਾ ਉਹ ਬੜਾ ਈਜੀ ਆ, ਜਿਹੜੇ ਪੁਰਾਣੇ ਦਸਤਾਵੇਜ਼ ਗੁੰਮ ਹੋਣ ਤੋਂ ਬਾਅਦ ਜਿਹੜੇ ਆ ਉਹਦੀ ਪ੍ਰਕਿਰਿਆ ਬਹੁਤ ਲੰਬੀ ਆ।
ਅੱਛਾ, ਪਰਸ ਕਿੰਨੇ ਵਜੇ ਡਿੱਗਿਆ ਸੀ ਜੀ?
ਇਹ ਨੀਅਰ ਅਬਾਊਟ ਜਿਹੜਾ ਆ ਢਾਈ ਤੋਂ ਤਿੰਨ।
ਤੇ ਤੁਹਾਨੂੰ ਮੇਰੇ ਖਿਆਲ ਛੇ ਕੁ ਵਜੇ ਅੰਦਾਜ਼ਾ ਹੋਇਆ ਕਿ ਮੇਰਾ ਪਰਸ ਡਿੱਗ ਗਿਆ, ਕਿਉਂਕਿ ਤੁਸੀਂ ਬਾਕੀ ਪੇਮੈਂਟਾਂ ਦੱਸ ਰਹੇ ਸੀ ਪੇਟੀਐਮ ਰਾਹੀਂ ਕੀਤੀਆਂ ਨਾ।
ਹਾਂ ਮੈਨੂੰ ਐਕਚੁਅਲ ਹਾਂ ਹਾਂ ਮੈਂ ਐਕਚੁਅਲ ਮੋਬਾਈਲ ਦੇ ਉੱਤੋਂ ਜਿਹੜੀ ਆ ਨਾ ਪੇਮੈਂਟ ਆ, ਮੈਂ ਤੇਲ ਵੀ ਪਵਾਇਆ, ਮੈਂ ਉਹਦੇ ਵਿੱਚ ਗੂਗਲ ਪੇ ਤੋਂ ਕਰ ਦਿੱਤੇ।
ਹੂੰ
ਅਗਰ ਮੈਨੂੰ ਉੱਥੇ ਹੋ ਜਾਂਦਾ, ਫਿਰ ਉਹ ਤੋਂ ਬਾਅਦ ਕੀ ਹੋਇਆ ਵੀ ਮੇਰੀ ਤਬੀਅਤ ਠੀਕ ਨਹੀਂ ਸੀਗੀ, ਮੈਂ ਜਾਂਦਾ ਜਿਹੜਾ ਸੀ ਉਹ ਰੈਸਟ ਕਰਨ ਲੱਗ ਪਿਆ। ਉਹ ਤੋਂ ਬਾਅਦ ਜਦੋਂ ਮੈਂ ਉੱਠਿਆ, ਉੱਠ ਕੇ ਮੈਂ ਕਿਹਾ ਚਲੋ ਸੈਰ ਸੂਰ ਕਰਦੇ ਹਾਂ। ਫਿਰ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਜਾਣੀ ਕਿ ਮੈਂ ਹੱਥ ਲਾਉਣ ਲੱਗਿਆ, ਮੈਂ ਕੋਟ ਬਦਲ ਲਿਆ, ਅਸਲ ਹੋਰ ਦੂਜਾ ਪਾਇਆ ਸੀ ਉਹ।
ਜੀ
ਜਦ ਮੈਂ ਦੇਖਿਆ ਤਾਂ ਮੈਂ ਆਪਣੇ ਉਹ ਚੈੱਕ ਕੀਤੇ, ਫਿਰ ਮੈਨੂੰ ਪਤਾ ਲੱਗਿਆ। ਫਿਰ ਮੈਂ ਕਿਹਾ ਚਲੋ ਯਾਰ ਕੋਸ਼ਿਸ਼ ਕਰਦੇ ਆ ਜਾਣੀ ਕਿ ਨਾ। ਫਿਰ ਜਦ ਮੈਂ ਉੱਥੇ ਗਿਆ ਤਾਂ ਉਹ ਕਹਿੰਦੇ ਵੀ ਹੈਗਾ ਤੁਹਾਡਾ ਵੀ ਤੁਹਾਡੀ ਸ਼ੋਪ 'ਤੇ।
ਹੈਗਾ ਆ।
ਜਦੋਂ ਮੈਂ ਗਿਆ ਔਰ ਉਹ ਵੀ ਬੰਦੇ ਬੜੇ ਇਮਾਨਦਾਰ ਆ।
ਜੀ ਜੀ
ਹਾਂ, ਉਹਨਾਂ ਨੇ ਵੀ ਮੈਨੂੰ ਦੱਸਿਆ, ਕਹਿੰਦੇ ਤੁਸੀਂ ਚਿੰਤਾ ਨਾ ਕਰੋ।
ਇਹ ਸਬਜ਼ੀਆਂ ਵੀ ਇਮਾਨਦਾਰੀ ਨਾਲ ਹੀ ਵੇਚਦੇ ਆ ਜੀ।
ਨਹੀਂ, ਬਹੁਤ ਸ਼ੁਕਰੀਆ ਇਹਨਾਂ ਦਾ। ਹਾਂ ਸੂਰੀ ਸਾਹਿਬ, ਬਹੁਤ thank you ਆ।
ਜੀ ਚਲੋ, ਬਹੁਤ ਸ਼ੁਕਰੀਆ ਸਰ। ਜੀ
ਔਰ ਜਿਹੜਾ ਦੁਬਾਰਾ ਫਿਰ ਮੇਰਾ ਮੇਰੇ ਵੱਲੋਂ ਜਾਣੀ ਕਿ ਨਾ ਸਾਰੇ ਸਾਥੀਆਂ ਦਾ ਔਰ ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਵੀ ਜਿਹੜਾ ਸਮਾਜਿਕ ਤੌਰ ਦੇ ਉੱਤੇ ਜਿਹੜਾ ਉਪਰਾਲਾ ਕੀਤਾ ਆ, ਕਰ ਰਹੇ ਆ ਜਿਹੜਾ ਉਪਰਾਲਾ, ਔਰ ਬਹੁਤ ਜਿਹੜਾ ਆ ਇੱਦਾਂ ਦੇ ਪੰਜਾਬ ਦੇ ਹਾਲਾਤਾਂ ਦੇ ਵਿੱਚ ਰਹਿ ਕੇ ਔਰ ਰਿਸਕ ਲੈ ਕੇ ਜਿਹੜਾ ਤੁਸੀਂ ਇਮਾਨਦਾਰੀ ਦੇ ਨਾਲ, ਚਲੋ ਸਾਨੂੰ ਸਾਡਾ ਤਾਂ ਤੁਸੀਂ ਦਿਨੇਸ਼ ਬੱਚਾ ਹੀ ਆ, ਸਾਨੂੰ ਇਸ ਗੱਲ ਦਾ ਪ੍ਰਾਊਡ ਆ ਕਿ ਦਿਨੇਸ਼ ਉਹਨਾਂ ਦੇ ਫਾਦਰ ਸਾਹਿਬ ਨਰੇਸ਼ ਸੂਰੀ ਸਾਹਿਬ ਅਤੇ ਸਾਡੀ ਇੱਕ ਟੀਮ ਸੀ, ਅਸੀਂ ਜਿਹੜਾ ਉਸ ਟੀਮ ਦੇ ਨਾਲ ਜਿਹੜਾ ਆ ਤਕਰੀਬਨ ਪੱਚੀ ਕੁ ਸਾਲ ਦੇ ਕਰੀਬ ਜਿਹੜਾ ਉਹ ਅਸੀਂ ਔੜ ਦੇ ਇਲਾਕੇ ਦੇ ਵਿੱਚ ਕੀ ਸਾਰਾ ਇਹ ਡਿਸਟ੍ਰਿਕਟ Nawanshahr ਦੇ ਵਿੱਚ ਜਿਹੜਾ ਉਹ ਸਮਾਜਿਕ ਜਿਹੜੇ ਆ ਕਾਫੀ ਕੰਮ ਕੀਤੇ ਆ।
ਜੀ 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 ਜੀ
ਔਰ ਜਦ ਸਭ ਤੋਂ ਵੱਧ ਖੁਸ਼ੀ ਉਦੋਂ ਹੁੰਦੀ ਆ ਵੀ ਜਦੋਂ ਤੁਹਾਡੇ ਬੱਚੇ ਜਿਹੜੇ ਆ ਤੁਹਾਡੀਆਂ ਲੀਹਾਂ ਦੇ ਉੱਤੇ ਚੱਲਣ। ਨਹੀਂ ਤਾਂ ਕਈ ਵਾਰੀ ਇਹ ਹੋ ਜਾਂਦੀ ਆ ਬੰਦਾ ਆਪ ਖੁਦ ਜਿਹੜਾ ਸਮਾਜ ਸੇਵੀ ਬਣਿਆ ਰਹਿੰਦਾ ਆ, ਪਰ ਉਹਦੀ ਜਿਹੜੀ ਔਲਾਦ ਹੁੰਦੀ ਆ ਉਹ ਔਲਾਦ ਉੱਦਾਂ ਦੀ ਨਹੀਂ ਨਿਕਲਦੀ। ਔਰ ਸਾਨੂੰ ਖੁਸ਼ੀ ਆ ਕਿ ਸਾਡਾ ਬੱਚਾ ਵੀ ਜਿਹੜਾ ਆ ਉਹ ਜਿਹੜਾ ਆ ਉਹ ਸਾਡੇ ਜਿਹੜੇ ਆ ਉਸ ਪੂਰਨਿਆਂ ਦੇ ਉੱਤੇ ਔਰ ਉਸ ਲੀਹਾਂ ਦੇ ਉੱਤੇ ਚੱਲ ਰਿਹਾ।
ਧੰਨਵਾਦ ਸਰ।
ਔਰ ਪਰਮਾਤਮਾ ਜਿਹੜਾ ਆ ਉਹ ਤੁਹਾਡੀ ਹਰ ਵਕਤ ਜਿਹੜੇ ਤੁਹਾਡੇ ਅੰਗ ਸੰਗ ਹੋ ਕੇ, ਕਿਉਂਕਿ ਇਹ ਕੋਈ ਆਸਾਨ ਕੰਮ ਨਹੀਂ ਹੈਗਾ ਜਿਹੜਾ ਇੱਕ ਚੈਨਲ ਨੂੰ ਚਲਾਉਣਾ, ਇਹਦੇ ਵਿੱਚ ਬੜੇ ਖੱਟੇ ਕੌੜੇ ਤਜਰਬੇ ਹੁੰਦੇ ਆ ਔਰ ਉਹਨਾਂ ਦੇ ਵਿੱਚ ਗੁਜ਼ਰ ਕੇ ਜਿਹੜਾ ਆ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰੂੰਗਾ ਕਿ ਤੁਹਾਡਾ ਇਹ ਪੀ ਬੀ ਬੱਤੀ ਚੈਨਲ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਔਰ ਜਿਹੜਾ ਆ ਔਰ ਇੱਕ ਮੇਰੀ ਐਡਵਾਈਸ ਹੈ ਵੀ ਸੇਫ ਰਹਿ ਕੇ ਜਿਹੜਾ ਆਪਣੇ ਆਪ ਨੂੰ ਹਰ ਵੇਲੇ ਹਾਲਾਤਾਂ ਨੂੰ ਜਿਹੜਾ ਦੇਖ ਕੇ ਔਰ ਸੇਫ ਰਹਿ ਕੇ ਹੀ ਆਪਣਾ ਜਿਹੜਾ ਆ ਇਸ ਕਾਰਜ ਨੂੰ ਕਰਨਾ।
ਜੀ ਜੀ ਜੀ
ਔਰ ਬਹੁਤ ਬਹੁਤ ਤੁਹਾਡਾ ਪੀ ਬੀ ਬੱਤੀ ਦਾ ਵੀ ਧੰਨਵਾਦ ਅਤੇ ਸਤਿਕਾਰਯੋਗ ਸਾਥੀਆਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਇਹਨਾਂ ਦੇ ਵੀ ਕੋਈ ਬਾਰਡਰ ਕਹਿਣਾ, ਆਪੇ ਹੀ ਸਾਰੀਆਂ ਆਪੇ ਬੋਲ ਗਿਆ ਸਾਰਾ ਕੁਛ।
ਨਹੀਂ ਨਹੀਂ ਮੈਂ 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 ਵੀ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਹੁਣ ਇਹ ਥੋੜ੍ਹਾ ਨਾ ਅਵਾਰਡ ਵਾਲਾ ਸੀਨ ਜਿਹਾ ਹੋ ਗਿਆ ਨਾ। ਤੇ ਤੁਸੀਂ ਸਰ ਜਦੋਂ ਕਿਹਾ ਨਾ ਕਿ ਮੈਂ ਦੁਬਾਰਾ ਧੰਨਵਾਦ ਕਰਨਾ ਚਾਹੁੰਦਾ, ਮੈਨੂੰ ਇੱਕ ਵਾਰੀ ਲੱਗਿਆ ਤਾਂ ਕਹਿਣ ਲੱਗੇ ਜੀ ਮੇਰਾ ਦੁਬਾਰਾ ਵੀ ਪਰਸ ਗਿਰੇ ਰੱਬ ਕਰਕੇ ਨਾ ਕੋਈ ਮਿਲੇ। ਚਲੋ ਅੱਛਾ ਭਾਜੀ, ਤੁਸੀਂ ਜਦੋਂ ਉੱਥੋਂ ਚੱਕਿਆ ਪਰਸ,
ਦੁਬਾਰਾ ਵੀ ਡਿੱਗੇ ਬਸ।
ਹਾਂਜੀ ਹਾਂਜੀ।
ਮਤਲਬ ਜਦੋਂ ਤੁਹਾਨੂੰ ਲੱਭਿਆ, ਚੱਕਿਆ ਨਹੀਂ ਲੱਭਿਆ, ਤੇ ਉਸੇ ਵੇਲੇ ਨਹੀਂ ਇੱਕ ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ ਕਿ ਇਹਨੂੰ ਇਹ ਲੰਘ ਚੁੱਕੇ ਸੀ ਉੱਥੋਂ?
ਆਵਾਜ਼ ਨਹੀਂ, ਅਸੀਂ ਆਉਂਦੇ ਸੀਗੇ, ਗੱਡੀ 'ਚੋਂ ਆਏ, ਜਿੱਦਾਂ ਭਾਜੀ ਉਤਰੇ, ਪਰਸ ਲੱਭਿਆ ਥੱਲਿਓ, ਅਤੇ ਫਿਰ ਆਪਾਂ ਉੱਥੇ ਤੁਹਾਨੂੰ ਦੇਖਿਆ ਵੀ ਮੈਂ ਕਿਹਾ ਜਿਹਦਾ ਪਰਸ ਲੱਭਿਆ ਉਹ ਬੰਦੇ ਨਾਲ ਵਾਪਸ ਮੁੜ ਕੇ ਹੁਣੇ ਆਉਣਾ।
ਹੂੰ
ਹਾਂ
ਹੁਣ ਤੁਸੀਂ ਕਹਿੰਦੇ ਸੀਗੇ ਆਪਾਂ ਦਵਾਈ ਖਾ ਕੇ ਸੌ ਗਏ, ਇਹਨਾਂ ਨੂੰ ਪਤਾ ਛੇ ਵਜੇ ਲੱਗਿਆ ਨਾ,
ਇਹਨਾਂ ਨੂੰ ਫਿਰ ਪਤਾ ਹੀ ਛੇ ਵਜੇ ਲੱਗਾ ਨਾ ਇਹਨਾਂ ਨੂੰ।
ਹਾਂ ਮੈਨੂੰ ਛੇ ਵਜੇ ਪਤਾ ਲੱਗਾ।
ਫਿਰ ਉਸ ਵੇਲੇ ਸਾਡਾ ਮੰਡੀ ਆਏ ਤੁਸੀਂ, ਸਾਡਾ ਫੋਨ ਉੱਥੇ ਆ ਗਿਆ ਸਾਨੂੰ।
ਹਾਂ, ਫਿਰ ਮੈਂ ਮੰਡੀ ਆਇਆ ਤਾਂ ਫਿਰ ਮੈਂ ਕਿਹਾ ਚਲੋ ਯਾਰ ਵੀ ਉੱਥੇ ਇੱਕ ਉਨੀ ਕੁ ਜਗ੍ਹਾ 'ਚ ਹੋ ਸਕਦਾ ਵੀ ਮੈਂ ਕੋਸ਼ਿਸ਼ ਕਰਦਾ।
ਹੂੰ। ਨਹੀਂ, ਲੱਭਿਆ ਵੀ ਪੂਰੇ ਤਿੰਨ ਵਜੇ ਤੇ ਤਿੰਨ ਕੁ ਵਜੇ ਕੇ ਪੰਜ ਮਿੰਟ ਹੋਏ ਤੇ
ਹਾਂ, ਤਿੰਨ ਵਜੇ, ਢਾਈ ਤੋਂ
ਟਾਈਮ ਵੀ ਨੋਟ ਕਰ
ਹਾਂ ਤਿੰਨ ਕੁ ਵਜੇ।
ਢਾਈ ਵਜੇ ਦੇ ਕਰੀਬ।
ਲਿਆ,
ਨਹੀਂ ਹਾਂ।
ਹਾਂ,
ਬੱਲੇ ਤੇਰੇ ਵਿੱਕੀ।
ਤਿੰਨ ਵਜੇ, ਤਿੰਨ ਤਿੰਨ ਵਜੇ ਸੀਗੇ।
ਹਾਂ, ਤਿੰਨ ਵਜੇ ਦੀ ਹੋ ਸਕਦਾ, ਕਿਉਂਕਿ ਸਾਡੀ ਇੱਕ ਪੈਨਸ਼ਨ ਐਸੋਸੀਏਸ਼ਨ ਦੀ ਜਿਹੜੀ ਹਾਂ ਪੈਨਸ਼ਨਰ ਐਸੋਸੀਏਸ਼ਨ ਦੀ ਸਾਡੀ ਅੱਜ ਮੀਟਿੰਗ ਸੀਗੀ ਔਰ ਢਾਈ ਕੁ ਵਜੇ ਖਤਮ ਹੋਈ ਆ।
ਭਾਜੀ ਦਾ ਫੋਨ ਆਇਆ ਸੀ, ਭਾਜੀ ਦਾ ਫੋਨ ਆਇਆ, ਕਹਿੰਦਾ ਜਾਣਾ ਸੀਗਾ ਤਿੰਨ ਵਜੇ ਸੀ।
ਉਹ ਕੱਢ ਲਿਆ ਜੀ ਅਸੀਂ ਪਰਚੀ ਕੱਢੀ, ਤੁਸੀਂ ਪੰਜ ਸੌ ਰੁਪਇਆ ਪੇ ਕੀਤਾ ਆ, ਲੇਕਿਨ ਉੱਤੇ ਤੁਹਾਡਾ ਨੰਬਰ ਨਹੀਂ ਸੀ,
ਅੱਛਾ,
ਡੋਨੇਸ਼ਨ ਕੀਤਾ।
ਨੰਬਰ ਨਹੀਂ ਸੀ ਉੱਤੇ।
ਤੁਹਾਡਾ ਨੰਬਰ ਨਹੀਂ ਸੀ।
ਹਾਂ, ਨਹੀਂ ਮੈਂ ਵੈਸੇ ਉਹ ਚਲੋ ਸੀਗਾ ਵੀ ਥੋੜ੍ਹਾ ਜਿੰਨਾ ਕੁ ਹੈਗਾ ਕੁਛ ਨਾ ਕੁਛ ਕੰਟਰੀਬਿਊਸ਼ਨ ਕਰਦੇ ਰਹਿਣਾ ਚਾਹੀਦਾ ਹੈ।
ਜੀ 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 ਜੀ
ਔਰ ਉਹ ਉਹ ਤੋਂ ਚਲੋ ਇਹ ਹੋ ਗਿਆ ਵੀ ਉਹ ਉਹ ਪੰਜ ਸੌ ਜਿਹੜਾ ਨਾ ਉਹ ਬਹੁਤ ਬੜਾ ਬਣ ਗਿਆ, ਕਿਉਂਕਿ ਉਹਦੇ ਉਹਦਾ ਸਪਸ਼ਟ ਐਡਰੈਸ ਸੀਗਾ ਉਹਦੇ ਉੱਤੇ ਨਾ।
ਹਾਂ ਜੀ, ਹਾਂ ਜੀ। ਨਹੀਂ ਚਲੋ, ਜਦੋਂ ਇਹਨਾਂ ਨੇ ਮੈਨੂੰ ਤੁਹਾਡੀ ਫੋਟੋ ਦਿਖਾਈ, ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ।
ਹਾਂ, ਸਪਸ਼ਟ ਨਾ। ਓਕੇ,
ਜੇ ਤੁਸੀਂ ਨਾ ਆਉਂਦੇ ਇੱਥੇ, ਅਸੀਂ ਤੁਹਾਡੇ ਘਰ ਆ ਰਹੇ ਸੀ, ਨਾਲੇ ਅਸੀਂ ਤੁਹਾਡਾ ਸਟੂਡੀਓ ਦੇਖਣੇ, ਨਾਲੇ ਚਾਹ ਪੀਣੀ ਅਸੀਂ ਪੀਣੀ ਸੀ।
ਠੀਕ ਹੈ, ਠੀਕ ਹੈ। ਚਲੋ ਹੁਣ ਦੁਬਾਰਾ ਫਿਰ ਮੈਂ
ਪਰ ਚਲੋ ਹੁਣ
ਨਹੀਂ, ਭਾਜੀ ਨਾਲ WhatsApp ਕੀਤੀ ਸੀਗੀ ਫੋਟੋ, ਤੁਸੀਂ ਦੱਸ
ਹਾਂ
ਹਾਂ ਜੀ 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 ਜੀ
ਦਿੱਤਾ ਸੀਗਾ ਇਹਨਾਂ ਦਾ। ਹਾਂਜੀ ਹਾਂਜੀ, ਭਾਜੀ ਨੇ
ਚਲੋ ਸਟੂਡੀਓ ਦੇ ਵਿੱਚ ਆਓ, ਤੁਹਾਡਾ ਦੁਬਾਰਾ ਉੱਥੇ ਜਿਹੜਾ ਆ ਜਿੰਨਾ ਕਿ ਮੇਰੇ ਕੋਲ ਚਾਹ ਪਾਣੀ ਦਾ ਮਾਨ ਸਨਮਾਨ ਤੁਹਾਡੇ ਨਾਲ ਨਾ, ਸਾਰੀ ਟੀਮ ਨੂੰ ਮੈਂ ਜਿਹੜਾ ਆ ਉਹ ਬੇਨਤੀ ਆ ਵੀ ਆਇਓ ਉੱਥੇ ਨਾ।
ਭਾਜੀ ਜ਼ਰੂਰ ਜ਼ਰੂਰ, ਆਸ਼ੀਰਵਾਦ ਆਸ਼ੀਰਵਾਦ ਹੀ ਹੈ ਜੀ ਚਾਹੀਦਾ ਵੱਡਿਆਂ ਦਾ। ਜੀ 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 ਸਰ, ਕੁਛ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਜੀ?
ਮੈਂ ਜਦੋਂ ਨਾ ਇਹਨਾਂ ਕੋਲ ਆਇਆ ਸਬਜ਼ੀ ਮੰਡੀ ਤੇ ਦੋ ਇਹ ਦੋਨੋਂ ਪਰਸ ਬੰਦ ਰੱਖੇ ਇੱਦਾਂ ਬੈਠੇ ਸੀਗੇ।
ਹਾਂ
ਇਹ ਪਰਸ ਨੂੰ ਖੋਲ,
ਅੱਛਾ, ਫਿਰ ਪਰਸ ਹੀ ਬੰਬ ਥੋੜੇ ਹੁੰਦਾ।
ਆਹ ਦੇਖਿਓ, ਆਹ ਪਰਸ ਨੂੰ ਬੰਦ ਕੀਤਾ, ਕਹਿੰਦੇ ਪਰਸ ਹੈ ਕਿਹਦਾ? ਮੈਂ ਕਿਹਾ ਖੋਲੂਗੇ ਤਾਂ ਹੀ ਪਤਾ ਲੱਗੂਗਾ ਕਿਹਦਾ ਪਰਸ ਵਾ ਇਹ।
ਨਹੀਂ ਦੇਖੋ, ਇੱਕ ਗੱਲ ਚੰਗੀ ਸੰਦੀਪ ਭਾਜੀ, ਜੇ ਇਹ ਪਰਸ ਕਿਸੇ ਮਾੜੇ ਅਨਸਰ ਦੇ ਹੱਥ ਆਂਦਾ ਤਾਂ ਉਹਨੇ
ਹਾਂਜੀ,
ਨਹੀਂ,
ਖੋਲ ਕੇ ਸਿੱਟ ਜਾਣਾ ਸੀ,
ਸਿੱਟ ਜਾਣਾ ਸੀ
ਹਾਂ,
ਹਨਾ, ਸਾਰਾ ਸਮਾਨ ਕੱਢ ਲੈਣਾ ਸੀ।
ਖੋਲ ਕੇ।
ਜੀ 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 ਜੀ
ਬਿਲਕੁਲ ਬਿਲਕੁਲ, ਕਿਉਂਕਿ ਹਾਲਾਤ ਹੀ ਪੰਜਾਬ ਦੇ ਇੱਦਾਂ ਦੇ ਚੱਲ ਰਹੇ ਆ, ਕੁਛ ਕੁਦਰਤੀ ਤੌਰ ਦੇ ਉੱਤੇ ਜਿਹੜੀ ਆ ਜਾਂ ਕੁਛ ਕੁਛ ਰਾਜਨੀਤਿਕ ਤੌਰ ਦੇ ਉੱਤੇ, ਜਾਣੀ ਕਿ ਸਮਾਜ ਜਿਹੜਾ ਉਹਦੇ ਵਿੱਚ ਜਿਹੜੀ ਆ ਹਫਰਾ ਤਫਰੀ ਜਿਹੜੀ ਆਰਥਿਕ ਤੌਰ 'ਤੇ ਅਤੇ ਆਰਥਿਕ ਤੰਗੀਆਂ ਦੇ ਕਾਰਨ ਇੱਦਾਂ ਦੀ ਬਣੀ ਬਈ ਬੰਦੇ ਦਾ ਇਮਾਨ ਜਿਹੜਾ ਆ ਤਕਰੀਬਨ ਲੋਕ ਡੁਲਾ ਲੈਂਦੇ ਆ। ਪਰ ਜਿਹੜੇ ਪਰਿਵਾਰ ਜਿਹੜੇ ਆ ਇੱਕ ਵਧੀਆ ਸੰਸਕਾਰਾਂ ਦੇ ਵਿੱਚੋਂ ਗੁਜ਼ਰ ਕੇ ਜਿਹੜੇ ਲੋਕ ਚੱਲੇ ਆ, ਅਤੇ ਉਹ ਫਿਰ ਚਾਹੇ ਲੱਖਾਂ ਹੋਣ ਕਰੋੜਾਂ ਹੋਣ, ਫਿਰ ਇਮਾਨ ਜਿਹੜਾ ਆ ਉਹ
ਹੂੰ ਦੇਖੋ, ਜਿਹੜੇ ਰਾਜਨੀਤਿਕ ਬੰਦੇ ਉਹਨਾਂ ਨੇ ਕਹਿਣਾ ਪਰਸ ਤੁਹਾਡਾ ਗਵਾਚਾ, ਨਿੰਦੀ ਤੁਸੀਂ ਸਾਨੂੰ ਜਾਂਦੇ ਆ, ਜਿਹੜੇ ਰਾਜਨੀਤਿਕ ਲੋਕ ਆ, ਹਨਾ।
ਹਾਂ। ਲੇਕਿਨ ਇਹ ਹੂੰ ਨਹੀਂ, ਸਮਾਜ ਦੇ ਵਿੱਚ ਇੱਦਾਂ ਦੀ ਬਣ ਗਈ ਜਿੱਦਾਂ ਜਿਹੜੀਆਂ ਲੁੱਦਾਂ ਹੋਰ, ਆਪਾਂ ਮਾਹੌਲ ਦੀ ਗੱਲ ਕਰ ਰਹੇ ਹਾਂ, ਰਾਜਨੀਤਿਕ ਦੀ ਨਹੀਂ ਮੈਂ ਗੱਲ ਕਰਦਾ ਹੈਗਾ ਵੀ ਰਾਜਨੀਤਿਕ ਲੋਕਾਂ ਦਾ ਨਹੀਂ ਹੈਗਾ।
ਹਾਂ ਨਹੀਂ, ਰਿਐਲਿਟੀ ਤਾਂ ਸਾਨੂੰ ਪਤਾ ਹੀ ਹੈ ਜੀ।
ਜਿਹੜਾ ਹੁਣ ਬੱਚਾ ਜਿਹੜਾ ਕਿਸੇ ਦਾ ਸਵੇਰ ਦੇ ਘਰ ਤੋਂ ਲੈ ਕੇ ਸ਼ਾਮ, ਸਵੇਰ ਤੋਂ ਆ ਜਾਂਦਾ ਔਰ ਸ਼ਾਮ ਤੱਕ ਜਾਂਦਾ, ਜਿਹੜੇ ਲੋਕ ਜਿਹੜੇ ਆ ਉਹ ਸਹੀ ਦੀ ਜਿਹਨਾਂ ਦੀ ਦਿਸ਼ਾ ਨਹੀਂ ਹੈਗੀ, ਜਾਣੀ ਕਿ ਉਹ ਸਵੇਰ ਤੋਂ ਜਿਹੜਾ ਸ਼ਾਮ ਤੱਕ ਜਦੋਂ ਉਹ ਬੰਦਾ, ਹਰ ਬੱਚੇ ਨੂੰ ਅੱਜ ਦੇ ਜ਼ਮਾਨੇ 'ਚ ਪੁੱਛਣਾ ਚਾਹੀਦਾ ਵੀ ਤੂੰ ਅੱਜ ਸਾਰੀ ਦਿਹਾੜੀ ਦੇ ਵਿੱਚ ਕੀ ਕਰਕੇ ਆਇਆ, ਕਿੱਥੇ ਰਹਿ ਕੇ ਆਇਆ ਨਾ।
ਜੀ ਜੀ ਜੀ
ਜਾਣੀ ਜੇ ਆਲ ਓਵਰ ਆਪਾਂ ਸਮਾਜ ਦੀ ਆਪਾਂ ਇੱਕ ਨਿਰੀਖਣ ਕਰੀਏ ਤਾਂ ਸਮਾਜ ਦੇ ਵਿੱਚ ਜਾਣੀ ਕਿ ਵੀ ਬਹੁਤ ਜ਼ਿਆਦਾ ਜਾਣੀ ਕਿ ਗਿਰਾਵਟ ਵਾਲੇ ਪਾਸੇ ਚੱਲ ਗਿਆ।
ਜੀ ਜੀ ਜੀ
ਕਹਿਣ ਤੋਂ ਮਤਲਬ ਇਹ ਆ ਵੀ ਇੰਨੇ ਪੈਸੇ ਜਿਹੜੇ ਆ ਨਾ ਚਾਰ ਪੰਜ ਹਜ਼ਾਰ ਰੁਪਈਆ ਵੀ ਜਿਹੜਾ ਬਹੁਤ ਜ਼ਿਆਦਾ ਬੜੀ ਅਮਾਊਂਟ ਆ, ਔਰ ਬੰਦੇ ਦਾ ਦਿਲ ਨਹੀਂ ਕਰਦਾ ਦੇਣ ਨੂੰ, ਜਾਣੀ ਕਿ ਵੀ
ਪਰ ਇਹ ਸਾਡੇ ਬੰਦੇ ਦੇਖ ਲਓ, ਪਰਸ ਖੋਲਦੇ ਹੀ ਨਹੀਂ, ਕਹਿੰਦੇ ਕੋਈ ਤੀਜਾ ਬੰਦਾ ਆਊਗਾ ਫੇਰ ਖੋਲਾਂਗੇ।
ਹਾਂ ਹਾਂ ਹਾਂ।
ਭਾਜੀ ਕਹਿੰਦੇ ਗਿਣੋ ਤੁਸੀਂ ਪੈਸੇ ਕਿੰਨੇ ਆ? ਮੈਂ ਕਿਹਾ ਪੈਸੇ ਚੱਲ ਜਿੰਨੇ ਵੀ ਹੋਏ, ਫਿਰ ਗਿਣੇ ਛਿਆਲੀ ਸੌ ਪੰਜਾਹ ਰੁਪਈਏ ਸੀਗੇ।
ਆ ਬੱਲੇ, ਤਿੰਨ ਵੱਜ ਕੇ ਪੰਜ ਮਿੰਟ ਛਿਆਲੀ ਸੌ ਪੰਜਾਹ, ਤਿੰਨ ਵੱਜ ਕੇ ਪੰਜ ਮਿੰਟ ਤੇ ਛਿਆਲੀ ਸੌ
ਅੱਛਾ, ਮੈਨੂੰ ਨਹੀਂ ਪਤਾ ਵੀ ਛਿਆਲੀ ਸੌ ਪੰਜਾਹ।
ਛਿਆਲੀ ਸੌ ਪੰਜਾਹ।
ਪੰਜਾਹ। ਠੀਕ ਹੈ, ਤੁਸੀਂ ਕੁਝ ਕਹਿਣਾ ਜੀ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਦ ਤੁਹਾਨੂੰ ਪਰਸ ਲੱਭਿਆ ਹੈਗਾ, ਸਾਡੇ ਮਨ 'ਚ ਮਾੜੀ ਬੇਈਮਾਨੀ ਨਹੀਂ ਆਈ ਵੀ ਇੱਕ ਮਿੰਟ ਦੀ ਵੀ
ਹਾਂਜੀ,
ਨਹੀਂ ਨਹੀਂ
ਵੀ ਪਰਸ ਖੋਲੀਏ, ਇਹ 'ਚੋਂ ਪੈਸੇ ਕੱਢੀਏ।
ਉਹ ਗੱਡੀ
ਜਿੱਦਾਂ ਅਗਲੀ ਚੀਜ਼ ਪਈ ਹੁੰਦਾ ਸੀ, ਆਪਾਂ ਨੂੰ ਦੇ ਦਿੱਤੇ।
ਦੇਖੋ, ਇਹ ਇਹ ਸਾਡੇ ਭਰਾ ਆ, ਅਸੀਂ ਇਹਨਾਂ ਨੂੰ ਜਾਣਦੇ, ਸਾਡੀ ਹਮੇਸ਼ਾ ਮਦਦ ਕਰਦੇ ਆ ਔਰ ਮੈਨੂੰ ਇੰਨੀ ਖੁਸ਼ੀ ਹੋਈ ਕਿ ਸਮਾਜ ਸੇਵਾ 'ਚ ਵੀ ਯੋਗਦਾਨ ਪਾਉਂਦੇ ਆ। ਔਰ ਸਰ ਹੁਣਾਂ ਦੇ ਜਿਹੜੇ ਇਸ ਟਾਈਮ ਭਾਵ ਆ, ਮੈਂ ਮਹਿਸੂਸ ਕਰ ਸਕਦਾ। ਦੇਖੋ
ਵੈਸੇ ਮੈਂ ਇੱਕ ਗੱਲ ਹੋਰ ਹੋਰ ਜ਼ਰੂਰ ਕਹੂੰਗਾ ਮੈਂ ਨਾ, ਉਹ ਗੱਲ ਮੈਂ ਨਾ ਵੈਸੇ ਆਲ ਓਵਰ ਜਿਹੜਾ ਨਾ ਉਹ ਮੈਂ ਵੈਸੇ ਤਾਂ ਕੋਈ ਮੈਂ ਵਿਦਵਾਨ ਨਹੀਂ ਹੈਗਾ ਹੈ ਨਾ, ਮੈਂ ਤਾਂ ਅੱਜ ਪੀੜਤ ਇੱਕ ਤਰ੍ਹਾਂ ਦਾ, ਮੈਂ ਫਿਰ ਵੀ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੂੰਗਾ ਕਿ ਅਗਰ ਮਨੁੱਖ ਨਾ ਇਮਾਨਦਾਰੀ ਦੇ ਨਾਲ ਜਾਣੀ ਕਿ ਜੇ ਚੱਲੇ।
ਜੀ ਜੀ
ਮੈਂ ਬਿਜਲੀ ਬੋਰਡ ਦੇ ਵਿੱਚ ਨੌਕਰੀ ਕੀਤੀ ਆ, ਜਾਣੀ ਮੈਂ ਆਪਣੀਆਂ ਦੋ ਬੋਤਲਾਂ ਪਾਣੀ ਦੀਆਂ ਵੀ ਘਰੋਂ ਲੈ ਕੇ ਗਿਆ, ਰੋਟੀ ਵੀ ਘਰੋਂ ਲੈ ਕੇ ਗਿਆ, ਚਾਹ ਵੀ ਘਰੋਂ ਲੈ ਕੇ ਗਿਆ, ਅਤੇ ਮੈਂ ਬੀ ਆਰ ਐਸ ਲੈ ਲਈ, ਜਾਣੀ ਕਿ ਹਾਲਾਤ ਨਹੀਂ ਸੀਗੇ ਠੀਕ, ਜਾਣੀ ਕਿ ਪੂਰੀ ਇਮਾਨਦਾਰੀ ਦੇ ਨਾਲ ਜਾਣੀ ਕਿ ਮੈਂ ਜ ਆਪਣਾ ਜ਼ਿੰਦਗੀ ਦਾ ਜਿਹੜਾ ਇਕੱਤੀ ਸਾਲ ਦਾ ਸਫ਼ਰ ਜਿਹੜਾ ਨੌਕਰੀ ਦਾ ਉਹ ਕੀਤਾ।
ਜੀ ਜੀ
ਲੇਕਿਨ ਮੈਂ ਅੱਜ ਇਸ ਗੱਲ ਦਾ ਮੈਨੂੰ ਇੱਕ ਇਹ ਇੱਕ ਮੇਰਾ ਪ੍ਰੀਖਿਆ ਦੇ ਵਿੱਚੋਂ ਹੀ ਮੈਂ ਪਾਸ ਹੋ ਗਿਆ ਕਿ ਜਿਹੜੀ ਇਮਾਨਦਾਰੀ ਦੀ ਤੁਹਾਡੀ ਕਿਰਤ ਆ ਨਾ, ਉਹ ਉਹ ਜਾਂਦੀ ਨਹੀਂ ਹੈਗੀ। ਉਹ ਕਿਤੇ ਗਈ ਤੁਹਾਡੇ ਕੋਲੋਂ ਲੁੱਟ ਇੱਧਰ ਉੱਧਰ ਵੀ ਹੋ ਜਾਵੇ, ਉਹ ਫਿਰ ਵੀ ਤੁਹਾਡੇ ਕੋਲ ਆ ਜਾਂਦੀ ਆ। ਇਸ ਕਰਕੇ ਸਮਾਜ ਦੇ ਵਿੱਚ ਜੇ ਇਮਾਨਦਾਰ ਜਾਣੀ ਕਿ ਸਾਰੇ ਲੋਕ ਜਿਹੜੇ ਆ, ਇਹ ਮੇਰਾ ਵੀ ਮੈਂ ਜਾਣੀ ਕਿ ਐਗਜ਼ਾਮਪਲ ਹੈ ਇਸ ਚੀਜ਼ ਦੀ ਬਈ ਮੇਰੀ ਇਹ ਕਿਰਤ ਜਿਹੜੀ ਮੈਨੂੰ ਵਾਪਸ ਤਾਂ ਆ ਗਈ ਆ ਕਿਉਂਕਿ ਮੈਂ ਇਹ ਸਾਰੀ ਕਿਰਤ ਜਿਹੜੀ ਆ ਇਮਾਨਦਾਰੀ ਨਾਲ ਕਮਾਈ ਹੋਈ ਸੀ। ਇਸ ਕਰਕੇ ਸਾਰਿਆਂ ਨੂੰ ਇਮਾਨਦਾਰ ਹੋਣਾ ਚਾਹੀਦਾ ਆ, ਬਣਨਾ ਚਾਹੀਦਾ, ਔਰ ਉਹਦੀ ਇਮਾਨਦਾਰੀ ਦੀ ਕਿਰਤ ਜਾਂਦੀ ਨਹੀਂ ਕਿਤੇ ਵੀ।
ਚਲੋ ਜੀ ਜੀ ਚਲੋ, ਜਿਹੜਾ ਇਮਾਨਦਾਰੀ ਨਾਲ ਕੰਮ ਕਰਦਾ ਉਹਦੀ ਚੌਂਕੀ ਦਾ ਰਖਵਾਲੀ ਕਰੇ ਨਾ ਕਰੇ, ਮਹਾਰਾਜ ਜ਼ਰੂਰ ਰਖਵਾਲੀ ਕਰਦਾ। ਔਰ ਮੈਂ ਉਮੀਦ ਕਰਦਾ ਕਿ ਵੈਸੇ ਤਾਂ ਕਿਸੇ ਦਾ ਪਰਸ ਨਾ ਹੀ ਡਿੱਗੇ, ਪਰ ਜੇ ਡਿੱਗੇ, ਜਿਹੜੇ ਮੇਰੇ ਭਰਾ ਸੱਜੇ ਖੱਬੇ ਖੜ੍ਹੇ ਨੇ, ਇਹਨਾਂ ਨੂੰ ਲੱਭੇ, ਫਿਰ ਇਹ ਮੋੜ ਵੀ ਦਿੰਦੇ ਆ ਹਨਾ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਬਣੇ ਰਹਿਣਾ pb32 Nawanshahr ਨਾਲ। ਛੋਟੀ dinesh suri, camera person Vijay Kumar ਨੂੰ ਤੇ ਸਾਡੇ ਬਹੁਤ ਪ੍ਰੇਮੀ ਜਿੰਨੇ ਸੱਜਣ ਇੱਥੇ ਮੌਜੂਦ ਆ, ਸਾਰਿਆਂ ਦੀ ਇਜਾਜ਼ਤ। ਬੋਲਦੇ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।